Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੇ ਸਪਸ਼ਟੀਕਰਨ ਬਾਰੇ ਮੁੱਖ ਮੰਤਰੀ bhagwant mann ਦਾ ਪਹਿਲਾ ਬਿਆਨ, ਸੁਣਾਈਆਂ ਖਰੀਆਂ ਖਰੀਆਂ। ਪੰਜਾਬ ਸਰਕਾਰ ਨੇ ਦੋ ਹੋਰ ਟੋਲ ਪਲਾਜ਼ੇ ਕੀਤੇ ਬੰਦ, ਨਾਲ ਹੀ ਸੀਐਮ bhagwant mann ਨੇ ਨਵੀਆਂ 10,000 ਸਰਕਾਰੀ ਨੌਕਰੀਆਂ ਦੇਣ ਦਾ ਕੀਤਾ ਐਲਾਨ। ਇਸ ਦਿਨ ਹੋਵੇਗੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ, ਲਿਆ ਜਾ ਸਕਦਾ ਹੈ ਵੱਡਾ ਫੈਸਲਾ। ਸੰਸਦ ਮੈਂਬਰ ਅਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਵੱਡੀ ਕਾਰਵਾਈ, ਰਵਨੀਤ ਸਿੰਘ ਬਿੱਟੂ ਦੇ ਮਾਮਿਆਂ ਨੂੰ ਪਾਰਟੀ ਚੋਂ ਕੱਢਿਆ ਬਾਹਰ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵਿਦੇਸ਼ ਮੰਤਰੀ ਨੂੰ ਲਿਖੀ ਚਿੱਠੀ, ਬੰਗਲਾਦੇਸ਼ 'ਚ ਗੁਰਦੁਆਰਿਆਂ ਅਤੇ ਮੰਦਰਾਂ ਦੀ ਸੁਰੱਖਿਆ ਕਰਨ ਦੀ ਕੀਤੀ ਅਪੀਲ। ਪੰਜਾਬ 'ਚ ਅੱਜ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। ਪੰਜਾਬੀ ਗਾਇਕ ਗਿੱਪੀ ਗਰੇਵਾਲ ਦੀਆਂ ਵਧੀਆਂ ਮੁਸ਼ਕਿਲਾਂ, ਅਦਾਲਤ ਨੇ ਵਾਰੰਟ ਕੀਤੇ ਜਾਰੀ। ਬਠਿੰਡਾ ਦੇ ਐਮਪੀ ਹਰਸਿਮਰਤ ਕੌਰ ਬਾਦਲ ਨੇ ਕੇਂਦਰੀ ਮੰਤਰੀ ਅੱਗੇ ਰੱਖੀ ਮੰਗ, ਕਿਹਾ ਬਠਿੰਡਾ ਦੇ ਹਵਾਈ ਅੱਡੇ ਨੂੰ ਬਣਾਇਆ ਜਾਵੇ ਕੌਮਾਂਤਰੀ ਹਵਾਈ ਅੱਡਾ। ਹੁਸ਼ਿਆਰਪੁਰ ਵਿੱਚ ਪਹੁੰਚੇ ਮੁੱਖ ਮੰਤਰੀ bhagwant mann ਨੇ ਬੇਅਦਬੀ ਮਾਮਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਨਾਂ ਲਏ ਬਿਨਾਂ ਇੱਕ ਵਾਰ ਫਿਰ ਉਹਨਾਂ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਕੁਝ ਲੋਕ ਆਪਣੀਆਂ ਗਲਤੀਆਂ ਦੀ ਮੁਆਫੀ ਮੰਗ ਰਹੇ ਹਨ, ਮਾਫੀ ਗਲਤੀਆਂ ਲਈ ਹੈ, ਪਾਪਾਂ ਲਈ ਨਹੀਂ। ਉਹਨਾਂ ਨੇ ਕਿਹਾ ਕਿ ਸਾਡੇ ਤੇ ਵੀ ਕੇਸ ਚੱਲ ਰਿਹਾ ਹੈ, ਕੁਝ ਨਵੇਂ ਸਬੂਤ ਸਾਡੇ ਸਾਹਮਣੇ ਆਏ ਹਨ। ਮੁੱਖ ਮੰਤਰੀ ਨੇ ਕਿਹਾ ਕਿ ਕੁਝ ਦਿਨਾਂ ਵਿੱਚ ਵੱਡੇ ਖੁਲਾਸੇ ਹੋਣਗੇ, ਸਭ ਨੂੰ ਦਰਦ ਹੈ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਸਭ ਤੋਂ ਪਹਿਲਾਂ ਦੋਸ਼ੀਆਂ ਨੇ ਖੁਦ ਜਾਂਚ ਕੀਤੀ ਹੈ। ਕਿਹਾ ਜਾਂਦਾ ਹੈ ਕਿ ਸਾਡੇ ਇੱਥੇ ਤਿੰਨ ਅਦਾਲਤਾਂ ਹਨ, ਰੱਬ ਅਤੇ ਲੋਕਾਂ ਦੀ ਅਦਾਲਤ ਨੇ ਸਜ਼ਾ ਦਿੱਤੀ ਹੈ, ਜਲਦੀ ਹੀ ਅਦਾਲਤ ਸਜ਼ਾ ਵੀ ਦੇਵੇਗੀ, ਭਾਵੇਂ ਮਹਿੰਗਾ ਵਕੀਲ ਰੱਖ ਕੇ ਕੁਝ ਸਮਾਂ ਬਚ ਜਾਂਦਾ ਹੈ। ਸਾਡੀ ਕੋਸ਼ਿਸ਼ ਹੈ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦਾ ਸਤਿਕਾਰ ਕੀਤਾ ਜਾਵੇ। ਇਸ ਦੇ ਨਾਲ ਹੀ ਸੀਐਮ bhagwant mann ਨੇ ਕਿਹਾ ਕਿ ਜੇਕਰ ਤੁਹਾਨੂੰ ਨਿੰਮ ਤੋਂ ਖੁਸ਼ੀ ਮਿਲਦੀ ਹੈ ਤਾਂ ਮੈਨੂੰ ਇਹ ਕਹਿਣ ਦਾ ਕੋਈ ਅਧਿਕਾਰ ਨਹੀਂ ਹੈ ਕਿ ਮੇਰੀ ਟਾਹਲੀ ਚੰਗੀ ਹੈ। ਉਹਨਾਂ ਨੇ ਕਿਹਾ ਕਿ ਸੱਤਾਧਾਰੀ ਹੋਣਾ, ਮੁਖੀ ਹੋਣਾ, ਇਹ ਸਭ ਛੋਟੀਆਂ ਗੱਲਾਂ ਹਨ, ਜੇਕਰ ਤੁਹਾਡੀ ਸੇਵਾ ਪ੍ਰਦਾਨ ਕੀਤੀ ਜਾਂਦੀ ਤਾਂ ਇਸ ਤੋਂ ਵੱਡੀ ਸੰਤੁਸ਼ਟੀ ਕੋਈ ਨਹੀਂ ਹੋਵੇਗੀ। ਪੰਜਾਬ ਸਰਕਾਰ ਨੇ ਰਾਜਮਾਰਗ ਪਟਿਆਲਾ ਨਾਭਾ ਮਲੇਰਕੋਟਲਾ ਉੱਤੇ ਸਥਿਤ ਦੋ ਟੋਲ ਪਲਾਜ਼ੇ 5 ਅਗਸਤ ਨੂੰ ਤੁਰੰਤ ਪ੍ਰਭਾਵ ਨਾਲ ਬੰਦ ਕਰ ਦਿੱਤੇ ਹਨ, ਜਿਨ੍ਹਾਂ ਉੱਤੇ ਪ੍ਰਤੀ ਮਹੀਨਾ 87 ਲੱਖ ਦੀ ਉਗਰਾਹੀ ਹੁੰਦੀ ਸੀ, ਜਿਸ ਨੇ ਇਹਨਾਂ ਦੋ ਟੋਲ ਪਲਾਜ਼ਿਆਂ ਦੇ ਬੰਦ ਹੋਣ ਨਾਲ ਸੂਬੇ ਭਰ ਵਿੱਚ ਬੰਦ ਪਏ ਟੋਲ ਪਲਾਜ਼ਿਆਂ ਦੀ ਕੁੱਲ ਗਿਣਤੀ 18 ਹੋ ਗਈ ਹੈ, ਜਿਸ ਨਾਲ ਇਹਨਾਂ ਮਾਰਗਾਂ ਤੇ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਰੋਜ਼ਾਨਾ 61.67 ਲੱਖ ਰੁਪਏ ਦੀ ਬਚਤ ਹੁੰਦੀ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ ਵਿੱਚ ਹੁਣ ਤੱਕ 19 ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਹਨ, ਜਿਨ੍ਹਾਂ ਵਿੱਚੋਂ ਦੋ ਕੱਲ੍ਹ ਹੀ ਬੰਦ ਕੀਤੇ ਗਏ ਹਨ। ਇਹਨਾਂ ਵਿੱਚੋਂ ਬਹੁਤ ਟੋਲ ਪਲਾਜ਼ਿਆਂ ਦੇ ਪ੍ਰਬੰਧਕ ਸਮਾਂ ਵਧਾਉਣ ਦੀ ਮੰਗ ਕਰ ਰਹੇ ਸਨ, ਪਰ ਵਡੇਰੇ ਜਨਤਕ ਹਿੱਤ ਵਿੱਚ ਇਹਨਾਂ ਦੀ ਮੰਗ ਨੂੰ ਰੱਦ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸੀਐਮ bhagwant mann ਨੇ ਕਿਹਾ ਕਿ ਸੂਬਾ ਸਰਕਾਰ ਛੇਤੀ ਹੀ ਪੰਜਾਬ ਪੁਲਿਸ ਵਿੱਚ 10,000 ਨਵੇਂ ਸਿਪਾਹੀਆਂ ਦੀ ਭਰਤੀ ਕਰੇਗੀ, ਜਿਸ ਸੰਬੰਧੀ ਨੋਟੀਫਿਕੇਸ਼ਨ ਪਹਿਲਾਂ ਹੀ ਜਾਰੀ ਕੀਤਾ ਜਾ ਚੁੱਕਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਪੁਲਿਸ ਨਫਰੀ ਦੀ ਕਮੀ ਨੂੰ ਦੂਰ ਕਰਨ ਲਈ ਆਉਣ ਵਾਲੇ 4 ਸਾਲਾਂ ਲਈ ਪੰਜਾਬ ਪੁਲਿਸ ਵਿੱਚ ਹਰ ਸਾਲ 1800 ਕਾਂਸਟੇਬਲ ਅਤੇ 300 ਸਬ ਇੰਸਪੈਕਟਰ ਭਰਤੀ ਕਰਨ ਦਾ ਪਹਿਲਾਂ ਹੀ ਫੈਸਲਾ ਕਰ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ 2100 ਅਸਾਮੀਆਂ ਲਈ ਹਰ ਸਾਲ ਲਗਭਗ 2.50 ਲੱਖ ਉਮੀਦਵਾਰਾਂ ਵੱਲੋਂ ਅਪਲਾਈ ਕੀਤੇ ਜਾਣ ਦੀ ਸੰਭਾਵਨਾ ਹੈ। ਇਸ ਲਈ ਸਾਰੇ ਚਾਹਵਾਨ ਪ੍ਰੀਖਿਆਰਥੀ ਪ੍ਰੀਖਿਆਵਾਂ ਪਾਸ ਕਰਨ ਲਈ ਅਕਾਦਮਿਕ ਤਿਆਰੀਆਂ ਦੇ ਨਾਲ-ਨਾਲ ਆਪਣੇ ਸਰੀਰਕ ਸੁਧਾਰ ਵੱਲ ਪਹਿਲਾਂ ਹੀ ਧਿਆਨ ਦੇ ਸਕਣਗੇ। ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਜ਼ਰੂਰੀ ਪੰਥਕ ਵਿਚਾਰਾਂ ਸੰਬੰਧੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 30 ਅਗਸਤ ਨੂੰ ਹੋਵੇਗੀ। ਇਸ ਸੰਬੰਧੀ ਸ਼੍ਰੀ ਅਕਾਲ ਤਖ਼ਤ ਸਾਹਿਬ ਸਕੱਤਰੇਤ ਵੱਲੋਂ ਜਾਰੀ ਬਿਆਨ ਰਾਹੀਂ ਦੱਸਿਆ ਗਿਆ ਹੈ ਕਿ 30 ਅਗਸਤ 2024 ਦਿਨ ਸ਼ੁੱਕਰਵਾਰ ਨੂੰ ਸਵੇਰੇ 10 ਵਜੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਦੀ ਅਗਵਾਈ ਹੇਠ ਜ਼ਰੂਰੀ ਇਕੱਤਰਤਾ ਮੁਕੱਰਰ ਹੋਈ ਹੈ, ਜਿਸ ਵਿੱਚ ਕੁਝ ਅਤਿ ਜ਼ਰੂਰੀ ਪੰਥਕ ਕਾਰਜਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਸੂਤਰਾਂ ਮੁਤਾਬਿਕ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੌਰਾਨ ਅਕਾਲੀ ਦਲ ਦੇ ਬਾਗੀ ਧੜੇ ਦੀ ਸ਼ਿਕਾਇਤ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਸਪਸ਼ਟੀਕਰਨ ਤੇ ਵੀ ਕੋਈ ਫੈਸਲਾ ਲਿਆ ਜਾ ਸਕਦਾ ਹੈ। ਸਮੁੱਚੇ ਸਿੱਖ ਪੰਥ ਦੀਆਂ ਨਜ਼ਰਾਂ ਸਿੰਘ ਸਾਹਿਬਾਨ ਦੀ ਇਕੱਤਰਤਾ ਤੇ ਬਣੀਆਂ ਹੋਈਆਂ ਹਨ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਾਰੀ ਕੀਤੇ ਹੁਕਮਾਂ ਅਨੁਸਾਰ ਕੇਂਦਰੀ ਮੰਤਰੀ ਅਤੇ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ ਦੇ ਮਾਮਾ ਤੇਜਿੰਦਰ ਸਿੰਘ ਅਤੇ ਰਾਜਵੰਤ ਸਿੰਘ ਕੂਨਰ ਸਾਬਕਾ ਚੇਅਰਮੈਨ ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਗਿਆ ਹੈ। ਪਾਰਟੀ ਪ੍ਰਧਾਨ ਰਾਜਾ ਵੜਿੰਗ ਵੱਲੋਂ ਜਾਰੀ ਪੱਤਰ ਅਨੁਸਾਰ ਉਕਤ ਦੋਵਾਂ ਆਗੂਆਂ ਨੇ 2024 ਦੀਆਂ ਲੋਕ ਸਭਾ ਚੋਣਾਂ ਦੌਰਾਨ ਪਾਰਟੀ ਉਮੀਦਵਾਰ ਦੀ ਵਿਰੋਧਤਾ ਕਰਨ, ਪਾਰਟੀ ਵਿਰੋਧੀ ਗਤੀਵਿਧੀਆਂ ਤੇ ਪਾਰਟੀ ਅਨੁਸ਼ਾਸਨ ਦੀ ਉਲੰਘਣਾ ਕਰਨ ਦੇ ਦੋਸ਼ ਹੇਠ ਤੁਰੰਤ ਪ੍ਰਭਾਵ ਨਾਲ ਕਾਂਗਰਸ ਤੋਂ ਕੱਢਿਆ ਜਾਂਦਾ ਹੈ। ਜ਼ਿਕਰਯੋਗ ਹੈ ਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਖਿਲਾਫ ਚੋਣ ਲੜੀ ਸੀ, ਅਤੇ ਬਿੱਟੂ ਦੇ ਮਾਮਾ ਰਾਜਵੰਤ ਸਿੰਘ ਕੂਨਰ ਤੇ ਤੇਜਿੰਦਰ ਸਿੰਘ ਕੂਨਰ, ਜਿਨ੍ਹਾਂ ਨੇ ਲੁਧਿਆਣਾ ਵਿਖੇ ਆ ਕੇ ਆਪਣੇ ਭਾਂਜੇ ਦੇ ਹੱਕ ਵਿੱਚ ਚੋਣ ਕਮਾਨ ਸੰਭਾਲਦਿਆਂ ਕਾਂਗਰਸ ਦੀ ਵਿਰੋਧਤਾ ਕੀਤੀ ਸੀ, ਜਿਸ ਕਾਰਨ ਉਹਨਾਂ ਨੂੰ ਹੁਣ ਪਾਰਟੀ 'ਚੋਂ ਕੱਢਿਆ ਗਿਆ ਹੈ। ਕੇਂਦਰੀ ਰੇਲ ਤੇ ਪ੍ਰੋਸੈਸਿੰਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਬੰਗਲਾਦੇਸ਼ ਵਿੱਚ ਧਾਰਮਿਕ ਸਥਾਨਾਂ 'ਤੇ ਹਮਲਿਆਂ 'ਤੇ ਚਿੰਤਾ ਜ਼ਾਹਰ ਕਰਦਿਆਂ ਢਾਕਾ ਵਿੱਚ ਸਥਿਤ ਸਿੱਖ ਧਾਰਮਿਕ ਸਥਾਨਾਂ ਅਤੇ ਦੇਸ਼ ਵਿੱਚ ਹਿੰਦੂ ਮੰਦਰਾਂ ਦੀ ਸੁਰੱਖਿਆ ਦੀ ਮੰਗ ਕੀਤੀ ਹੈ। ਰਵਨੀਤ ਬਿੱਟੂ ਨੇ ਪੱਤਰ ਲਿਖਦੇ ਹੋਏ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੂੰ ਢਾਕਾ ਸਥਿਤ ਦੋ ਇਤਿਹਾਸਕ ਸਿੱਖ ਧਾਰਮਿਕ ਸਥਾਨਾਂ ਗੁਰਦੁਆਰਾ ਨਾਨਕਸ਼ਾਹੀ ਅਤੇ ਗੁਰਦੁਆਰਾ ਸੰਗਤ ਟੋਲਾ ਦੀ ਸੁਰੱਖਿਆ ਦਾ ਮੁੱਦਾ ਬੰਗਲਾਦੇਸ਼ ਦੀ ਸੈਨਾ ਦੇ ਅਧਿਕਾਰੀਆਂ ਕੋਲ ਉਠਾਉਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਢਾਕਾ ਗਏ ਸਨ ਅਤੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰੇ ਬਣਾਏ ਗਏ ਸਨ। ਰਵਨੀਤ ਬਿੱਟੂ ਨੇ ਕਿਹਾ ਕਿ ਬੰਗਲਾਦੇਸ਼ ਵਿੱਚ ਸਿੱਖਾਂ ਦੀ ਆਬਾਦੀ ਬਹੁਤ ਘੱਟ ਹੈ ਅਤੇ ਕੁਝ ਭਾਰਤ ਵਿਰੋਧੀ ਤੱਤ ਧਾਰਮਿਕ ਸਥਾਨਾਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਸਿੱਖ ਧਾਰਮਿਕ ਸਥਾਨਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਤ ਹੈ। ਉਹਨਾਂ ਨੇ ਬੰਗਲਾਦੇਸ਼ ਅਤੇ ਭਾਰਤ ਦੇ ਸਿੱਖ ਭਾਈਚਾਰੇ ਨੂੰ ਭਰੋਸਾ ਦਿਵਾਇਆ ਹੈ ਕਿ ਭਾਰਤ ਸਰਕਾਰ ਸਿੱਖ ਤੀਰਥ ਸਥਾਨਾਂ ਦੀ ਸੁਰੱਖਿਆ ਲਈ ਕਦਮ ਚੁੱਕੇਗੀ। ਪੰਜਾਬ ਵਿੱਚ ਹੁੰਮਸ ਭਰੀ ਗਰਮੀ ਕਾਰਨ ਬੇਹਾਲ ਹੋਏ ਲੋਕਾਂ ਨੂੰ ਹਲਕੀ ਰਾਹਤ ਮਿਲਣ ਜਾ ਰਹੀ ਹੈ। ਸੂਬੇ ਵਿੱਚ ਅੱਜ ਚੰਗਾ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਅਨੁਸਾਰ ਪੰਜਾਬ ਵਿੱਚ ਅੱਜ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਅਤੇ ਅੱਜ ਮੌਸਮ ਵਿਭਾਗ ਨੇ ਸੂਬੇ ਵਿੱਚ ਕਈ ਥਾਵਾਂ 'ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਹੈ। ਬੀਤੇ ਦਿਨੀਂ ਸੂਬੇ ਵਿੱਚ ਹਵਾਵਾਂ ਚੱਲਣ ਨਾਲ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਜ਼ਰੂਰ ਮਿਲੀ ਹੈ। ਸੂਬੇ ਅੰਦਰ ਮਾਨਸੂਨ ਤੋਂ ਅਗਸਤ ਮਹੀਨੇ ਵਿੱਚ ਚੰਗੀ ਬਾਰਿਸ਼ ਲਿਆਉਣ ਦੀ ਉਮੀਦ ਸੀ, ਪਰ 1 ਤੋਂ 5 ਅਗਸਤ ਤੱਕ ਮਾਨਸੂਨ ਕਮਜ਼ੋਰ ਰਿਹਾ ਤੇ ਪਹਿਲੇ ਹਫ਼ਤੇ ਦਰਮਿਆਨ ਹੀ ਨਾ ਦੇ ਬਰਾਬਰ ਵਰਖਾ ਹੋਈ ਹੈ। ਮੋਹਾਲੀ ਜ਼ਿਲ੍ਹੇ ਦੀ ਅਦਾਲਤ ਨੇ ਮਸ਼ਹੂਰ ਪੰਜਾਬੀ ਗਾਇਕ ਤੇ ਕਲਾਕਾਰ ਗਿੱਪੀ ਗਰੇਵਾਲ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਜ਼ਮਾਨਤੀ ਵਾਰੰਟ ਜਾਰੀ ਕੀਤੇ ਹਨ। ਇਹ ਵਾਰੰਟ ਉਸ ਵੱਲੋਂ ਗੈਂਗਸਟਰ ਦਿਲਪ੍ਰੀਤ ਬਾਬਾ ਵੱਲੋਂ 2018 ਵਿੱਚ ਮੈਸੇਜ ਰਾਹੀਂ ਮਿਲੀ ਧਮਕੀ ਦੇ ਸਬੰਧ ਵਿੱਚ ਭੇਜਿਆ ਗਿਆ ਸੀ। ਇਸ ਮਾਮਲੇ 'ਚ ਮੋਹਾਲੀ ਦੇ ਫੇਜ਼ ਥਾਣੇ ਵਿੱਚ ਕੇਸ ਦਰਜ ਕੀਤਾ ਗਿਆ ਸੀ। ਮੋਹਾਲੀ ਅਦਾਲਤ ਨੇ ਉਸ ਨੂੰ 24 ਜੁਲਾਈ ਨੂੰ ਪੇਸ਼ ਹੋਣ ਲਈ 5000 ਰੁਪਏ ਦੀ ਜ਼ਮਾਨਤ ਦੇ ਨਾਲ ਸੰਮਣ ਵੀ ਭੇਜੇ ਸਨ, ਜੋ ਅਦਾਲਤ ਵਿੱਚ ਵਾਪਿਸ ਆ ਗਿਆ ਹੈ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 20 ਅਗਸਤ ਨੂੰ ਹੋਵੇਗੀ। ਗਿੱਪੀ ਗਰੇਵਾਲ ਨੇ ਅਦਾਲਤ ਵਿੱਚ ਗਵਾਹੀ ਦੇਣੀ ਹੈ। ਵਾਰ-ਵਾਰ ਨੋਟਿਸ ਜਾਰੀ ਕੀਤੇ ਜਾਣ ਦੇ ਬਾਵਜੂਦ ਗਿੱਪੀ ਗਰੇਵਾਲ ਅਦਾਲਤ ਵਿੱਚ ਪੇਸ਼ ਨਹੀਂ ਹੋਏ। ਇਸ ਕਾਰਨ ਹੁਣ ਮੋਹਾਲੀ ਕੋਰਟ ਨੇ ਪੰਜਾਬੀ ਗਾਇਕ ਖਿਲਾਫ ਵਾਰੰਟ ਜਾਰੀ ਕਰ ਦਿੱਤੇ ਹਨ। ਜਾਣਕਾਰੀ ਮੁਤਾਬਿਕ ਗਿੱਪੀ ਗਰੇਵਾਲ ਇਨ੍ਹੀਂ ਦਿਨੀਂ ਕੈਨੇਡਾ ਵਿੱਚ ਹਨ, ਇਸ ਕਾਰਨ ਉਹ ਅਦਾਲਤ ਦੇ ਸੰਮਣ ਹਾਸਲ ਨਹੀਂ ਕਰ ਪਾ ਰਹੇ ਹਨ। ਪਰ ਕਿਉਂਕਿ ਇਸ ਮਾਮਲੇ ਵਿੱਚ ਗਿੱਪੀ ਗਰੇਵਾਲ ਮੁੱਖ ਸ਼ਿਕਾਇਤਕਰਤਾ ਹੈ, ਇਸ ਲਈ ਉਹਨਾਂ ਦੀ ਗਵਾਹੀ ਜ਼ਰੂਰੀ ਹੈ। ਇਸ ਲਈ ਅਦਾਲਤ ਵੱਲੋਂ ਅੱਜ ਮੁੜ ਸੰਮਣ ਭੇਜੇ ਗਏ ਹਨ। ਇਸ ਤੋਂ ਇਲਾਵਾ ਪਿਛਲੀ ਪੇਸ਼ੀ 'ਤੇ ਪੰਜਾਬ ਪੁਲਿਸ ਦੇ ਡੀਐਸਪੀ ਰੁਪਿੰਦਰ ਸਿੰਘ ਸੋਹੀ ਨੂੰ ਵੀ ਸੰਮਣ ਭੇਜੇ ਗਏ ਸਨ, ਪਰ ਉਹ ਵੀ ਅਦਾਲਤ ਵਿੱਚ ਪੇਸ਼ ਨਹੀਂ ਹੋਏ।
ਤੁਸੀਂ ਦੇਖੀ ਹੁਣ ਜਾਂਦੇ ਹੋਵੋਗੇ ਰੋਜ਼ ਹੀ, ਮੈਂ ਐ ਨਹੀਂ ਕੀਤਾ ਜੀ, ਮੇਰੀਆਂ ਆਹ ਭੁੱਲਾਂ ਨੇ ਜੀ, ਮੇਰੀਆਂ ਉਹ ਨੇ ਜੀ। ਮੈਨੂੰ ਵੀ ਪੱਤਰਕਾਰਾਂ ਨੇ ਪੁੱਛਿਆ ਕੀ ਕਹਿਣਾ ਚਾਹੋਗੇ, ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ। ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀਤੇ ਹੋਏ ਨੇ ਤੁਸੀਂ, ਗੁਨਾਹ ਕੀਤੇ ਹੋਏ ਨੇ ਜੀ, ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਹੈ, ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਹੈ। ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਇੰਨੇ ਵਿਗਾੜੇ ਪਏ ਨੇ, ਆਪ ਹੀ ਤਾਂ ਹੈਗੇ ਸੀਗੇ ਜੀ। ਅਸੀਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ, ਨਵੇਂ ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ, ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਗਲੀਆਂ ਚ ਰੋਲੀ ਹੈ ਬਾਣੀ, ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੇ ਦੋਸ਼ੀਆਂ ਨੂੰ। ਹੁਣ ਕਰੀਏ ਕੀ, ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ, ਲੋਕਾਂ ਨੇ ਤਾਂ ਸਜ਼ਾ ਦੇ ਰੱਖੀ ਹੈ ਨਾ ਪਹਿਲਾਂ ਹੀ। ਤਿੰਨ ਕਚਹਿਰੀਆਂ ਹੁੰਦੀਆਂ ਨੇ ਦੋਸਤੋ, ਇੱਕ ਲੋਕਾਂ ਦੀ, ਇੱਕ ਰੱਬ ਦੀ, ਤੇ ਇੱਕ ਆਹ ਜਿਹੜੀਆਂ ਆਮ ਕਚਹਿਰੀਆਂ ਨੇ। ਲੋਕਾਂ ਵਾਲੀ ਤੇ ਰੱਬ ਵਾਲੀ ਕਚਹਿਰੀ 'ਚ ਤਾਂ ਉਹਨਾਂ ਨੇ ਸਜ਼ਾ ਦੇ ਰੱਖੀ ਹੈ, ਲੋਕਾਂ ਨੇ ਵੀ ਦੇਤੀ, ਰੱਬ ਨੇ ਵੀ ਦੇਤੀ। ਆਹ ਕਚਹਿਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਹੈ, ਵਕੀਲ ਮਹਿੰਗੇ ਕਰ ਲਓਗੇ, ਗਵਾਹਾਂ ਨੂੰ ਇੱਧਰ ਉੱਧਰ ਕਰ ਲਓਗੇ, ਕੁਛ ਕਰ ਲਓਗੇ ਜੁਗਾੜ, ਪਰ ਜਦੋਂ ਐਵੀਡੈਂਸ ਇਕੱਠੇ ਹੋ ਗਏ, ਇਹ ਸਾਡਾ ਵਾਅਦਾ ਕੀਤਾ ਹੋਇਆ, ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਛ ਦਸਤਾਵੇਜ਼ ਤਿਆਰ ਹੋਏ ਨੇ, ਲੂੰ ਕੰਡੇ ਖੜੇ ਕਰਨ ਵਾਲੇ ਨੇ। ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਨੂੰ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ। ਤੇ ਹੁਣ ਮਾਫੀਆਂ ਮੰਗਦੇ ਫਿਰਦੇ ਆ ਉੱਥੇ। ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ, ਸਾਥੋਂ ਬੋਲਿਆ ਨਹੀਂ ਗਿਆ। 8 ਸਾਲ ਪਹਿਲਾਂ ਦੀ ਗੱਲ ਹੈ ਇਹ, ਬੋਲਿਆ ਨਹੀਂ ਗਿਆ, ਇਹਦਾ ਕੀ ਮਤਲਬ ਹੋ ਗਿਆ ਜੀ? ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਹਾਂ, ਸਾਰੇ ਧਰਮਾਂ ਦੇ ਜਿੰਨੇ ਪਾਕ ਪਵਿੱਤਰ ਗ੍ਰੰਥ ਨੇ, ਜਿੰਨੇ ਪਾਕ ਪਵਿੱਤਰ ਉਹਨਾਂ ਦੇ, ਉਹ ਸਾਰੇ ਸੇਫ ਰਹਿਣੇ ਚਾਹੀਦੇ। ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਨਾ, ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ, ਗੱਲ ਤਾਂ ਸੰਤੁਸ਼ਟੀ ਦੀ ਹੈ। ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ, ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪਦੇ ਘਰੇ ਹੀ ਬੇਅਦਬੀ ਹੋਊਗੀ, ਫਿਰ ਬਗਾਨਿਆਂ ਥਾਵਾਂ ਤੋਂ ਅਸੀਂ ਕਿਉਂ ਉਮੀਦ ਕਰਾਂਗੇ, ਕਿਵੇਂ ਉਮੀਦ ਕਰਾਂਗੇ? ਰੁਕੂਗਾ ਤਾਂ ਜੇ ਮਿਸਾਲੀ ਸਜ਼ਾਵਾਂ ਮਿਲਣਗੀਆਂ ਇੱਥੇ, ਔਰ ਜਲਦੀ ਮਿਲਣਗੀਆਂ।
ਉਹ ਜੋ ਮੈਂ ਸਮਝਦਾ, ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ। ਦੂਜੀ ਗੱਲ ਇਹ ਕਿ ਸਰ ਬਾਦਲ ਵੱਡਿਆਂ ਦੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ, ਉਹਦੇ ਤੇ ਜਾਣ ਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ, ਅਜੇ ਤੱਕ ਜਸਟਿਸ ਨਹੀਂ ਮਿਲ ਸਕੀ। ਉਹ ਤੇ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ। ਹੁਣ ਉਹ ਚਿੱਠੀ 'ਚ ਕੀ ਹੈ ਸਾਨੂੰ ਤਾਂ ਪਤਾ ਨਹੀਂ, ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ। ਮੈਂ ਸਮਝਦਾ ਕਿ ਇੰਨੇ ਵੱਡੇ ਬੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ। ਇਹ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਏਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਿਸ ਆਉਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ।
ਕਿਸਾਨਾਂ ਵੱਲੋਂ ਸੰਘਰਸ਼ ਜਾਰੀ ਹੈ ਜੀ, ਰਾਹੁਲ ਗਾਂਧੀ ਨੂੰ ਮਿਲਣ ਜਾ ਰਹੇ, ਤੁਹਾਨੂੰ ਕੀ ਲੱਗਦਾ ਹੈ ਕਿ ਮੁੱਦਿਆਂ ਦੇ ਲੈ ਕੇ ਹਾਲੇ ਵੀ ਪਰੇਸ਼ਾਨ ਨੇ ਕਿਸਾਨ ਆਪਣੇ?
ਤੇ ਵੇਖੋ, ਕਿਸਾਨਾਂ ਵਾਸਤੇ ਇੱਕ ਗੱਲ ਇਹ ਸਾਫ਼ ਤੌਰ ਸਮਝ ਲਓ, ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਥੱਲੇ, ਇਹ ਤੇ ਵੱਡੇ ਕਾਰਪੋਰੇਟ ਹਾਊਸਿਸ ਦੀ ਗਵਰਨਮੈਂਟ ਹੈ। ਇਹਨਾਂ ਨੇ ਮੀਡੀਅਮ ਤੁਹਾਡੀ ਇੰਡਸਟਰੀ ਜਿਹੜੀ ਹੈ ਨਾ ਉਹਦਾ ਧਿਆਨ ਰੱਖਿਆ, ਨਾ ਸਮਾਲ ਸਕੇਲ ਦਾ ਰੱਖਿਆ, ਨਾ ਦੁਕਾਨਦਾਰਾਂ ਦਾ ਰੱਖਿਆ, ਨਾ ਨੌਜਵਾਨ ਬੱਚਿਆਂ ਦਾ ਰੱਖਿਆ ਨੌਕਰੀਆਂ ਦੇ ਵਿੱਚ, ਨਾ ਮਿਡਲ ਕਲਾਸ ਦਾ ਰੱਖਿਆ, ਨਾ ਕਿਸਾਨਾਂ ਦਾ ਰੱਖਿਆ। ਕਿਸਾਨਾਂ ਨੂੰ ਤੇ ਕੋਈ ਆਸ ਉਮੀਦ ਹੀ ਇਹਨਾਂ ਕੋਲ ਹੈ ਨਹੀਂ। ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲਾਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ, ਜਿਹੜਾ ਪਹਿਲਾ ਕਦਮ ਹੋਏਗਾ ਉਹਦੇ 'ਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਏਗੀ। ਹਾਂਜੀ।
ਸਰ, ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ? ਆਏ ਦਿਨ ਘਟਨਾਵਾਂ ਵਾਪਰ ਰਹੀਆਂ ਨੇ ਅਜੇ ਲਾਈਨ।
ਦੇਖੋ, ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਉਹ ਸੀਰੀਅਸ ਹੀ ਹੈ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ। ਅੱਜ ਤੋਂ 4 ਦਿਨ ਪਹਿਲੇ ਇੱਕ ਐਸਐਚਓ, ਲੇਡੀ ਐਸਐਚਓ ਹੈ, ਵੇਰਕੇ ਦੇ ਵਿੱਚ ਉਹ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰੇਆਮ ਅਟੈਕ ਕਰਕੇ ਉਹਨੂੰ ਸੰਗੀਨ ਜ਼ਖਮੀ ਕਰ ਦਿੱਤਾ। ਤੇ ਇਹਦੇ ਨਾਲ ਨਾਲ ਮੈਂ ਅੱਜ bhagwant mann ਜੀ ਦਾ ਬਿਆਨ ਸੁਣ ਰਿਹਾ ਸੀ, ਫਿਲੌਰ ਦੇ ਵਿੱਚ ਕਿਲ੍ਹੇ ਦੇ ਵਿੱਚ ਇਹ ਬੋਲ ਰਹੇ ਸਨ, ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਢੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ। ਸ਼ੇਖ ਹਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿਨਿਸਟਰ ਹਾਊਸ ਛੱਡ ਕੇ ਜਾਣਾ ਪਿਆ। ਮੈਂ bhagwant mann ਜੀ ਨੂੰ ਰਾਏ ਦਊਂਗਾ, ਗੁਆਂਢੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ। ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਪਿਛਲੇ 50 ਸਾਲ, 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਹੀ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ। ਪਿਛਲੇ 50 ਸਾਲਾਂ 'ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਹਸੀਨਾ ਸੀ, ਇਹਨਾਂ ਨੇ ਉੱਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ। ਐਂਟੀ ਇੰਡੀਆ ਜਿੰਨੀਆਂ ਲੌਬੀ ਸੀ ਉਹਨਾਂ ਨੂੰ ਉੱਥੇ ਪਨਪਨ ਨਹੀਂ ਸੀ ਦਿੱਤਾ। ਤੇ ਘੱਟ ਤੋਂ ਘੱਟ ਜੇ ਫੋਰਨ ਪਾਲਿਸੀ ਦੀ ਸਮਝ ਹੈ ਨਹੀਂ ਤੇ bhagwant mann ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ। ਤੁਹਾਨੂੰ ਜਾਣਕਾਰੀ ਹੁੰਦੀ ਨਹੀਂ, ਤੁਸੀਂ ਘੱਟ ਤੋਂ ਘੱਟ ਪੰਜਾਬ ਦਾ ਹੀ ਧਿਆਨ ਕਰ ਲਓ। ਬੜਾ ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਧ ਟੱਪ ਕੇ ਨਾ ਜਾਣਾ ਪਏ, ਮੈਨੂੰ ਇਹ
ਪੰਜਾਬ
ਸਰ,
ਨਜ਼ਰ ਆ ਰਿਹਾ।
ਸਿੱਖਿਆ
ਮੂੰਗੀ ਔਰ ਮੱਕੀ ਦੇ ਕੋਈ ਐਮਐਸਪੀ ਨਹੀਂ ਮਿਲ ਰਿਹਾ, ਜਦੋਂ ਕਿ ਦਾਅਵਾ ਕੀਤਾ ਸੀਗਾ, ਕਿਸਾਨ ਰੋਲ ਰਹੇ ਨੇ ਮੰਡੀਆਂ ਦੇ ਵਿੱਚ।
ਇਹਦੇ ਤੋਂ ਕੀ ਤੁਸੀਂ ਆਸ ਉਮੀਦ ਕਰਦੇ?
ਇਸ ਚੀਫ ਮਿਨਿਸਟਰ ਕੋਲੋਂ ਤੁਸੀਂ ਆਸ ਉਮੀਦ ਕਰ ਸਕਦੇ ਹੋ ਜਿਹੜਾ ਕਦੀ, ਵੇਖੋ, ਕਈ ਦਫਾ ਅਸੀਂ ਇਹ ਗੱਲ ਕਹੀ ਹੈ, ਸਾਰਿਆਂ ਨਾਲੋਂ ਵੱਡੀ ਆਪੋਜੀਸ਼ਨ ਜਮਾਤ ਕਾਂਗਰਸ, ਕਦੀ ਇਹਨੇ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ। ਪੰਜਾਬ ਦਾ ਜਿਹੜਾ ਕਿਸਾਨਾਂ ਦਾ ਹੱਕ ਇਹ ਮਾਰਿਆ ਜਾ ਰਿਹਾ, ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ, ਸਾਡੇ ਐਜੂਕੇਸ਼ਨ ਦੇ ਪੈਸੇ ਰੋਕੇ ਨੇ, ਸਾਡੇ ਹੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕੇ ਨੇ। ਅਸੀਂ ਕਈ ਵਾਰ ਕਿਹਾ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚਲੋ, ਪ੍ਰਾਈਮ ਮਿਨਿਸਟਰ ਨੂੰ ਮਿਲੀਏ, ਉਹਦੇ ਨਾਲ ਗੱਲ ਕਰੀਏ ਕਿ ਬਾਰਡਰ ਦੇ ਸੂਬੇ ਨਾਲ ਇਹ ਮਤਰਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ। ਬਟ bhagwant mann ਦੇ ਏਜੰਡੇ ਤੇ ਗੱਲ ਹੈ ਨਹੀਂ। ਇਹਦੇ ਏਜੰਡੇ ਤੇ ਇਹ ਸੀ ਕਿ ਮੈਨੂੰ ਪੈਰਿਸ ਘੱਲਿਆ ਜਾਏ ਓਲੰਪਿਕਸ ਦੇ ਵਿੱਚ, ਤਾਂ ਮੈਂ ਸਮਝਦਾ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ। ਇਹਦਾ ਜਿਸ ਕਿਸਮ ਦਾ ਤੌਰ ਤਰੀਕਾ ਹੈ, ਉੱਥੇ ਜਾ ਕੇ ਇਹਨੇ ਨਜ਼ਰ ਹੀ ਲਾਣੀ ਸੀ ਆਪਣੀ ਹਾਕੀ ਦੀ ਟੀਮ ਨੂੰ। ਇਹ ਇੱਥੇ ਰਹਿ ਗਿਆ ਤੇ ਅਸੀਂ ਸੈਮੀਫਾਈਨਲ 'ਚ ਆ ਗਏ।
ਅਸੀਂ ਆਹੀ ਗੱਲ ਕਰਨੀ ਹੈ ਜੀ ਬਈ ਦੇਖੋ, ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਮਾਜ ਨੂੰ ਇਸ ਤੋਂ ਖਤਰਾ ਹੈ, ਸਮਾਜ ਨੇ ਤਾਂ ਉਹ ਐਮਪੀ ਬਣਾਤਾ। 18 ਲੱਖ ਲੋਕਾਂ ਦਾ, 20 ਲੱਖ ਲੋਕਾਂ ਦਾ ਨੁਮਾਇੰਦਗੀ ਕਰਦਾ ਹੈ ਉਹ ਬੰਦਾ, ਤੇ ਤੁਸੀਂ ਉਹਨੂੰ ਬਾਹਰ ਕੱਢੋ ਛੇਤੀ।
तो परिवार की मुलाकात हुई है?
ਮੇਰੇ ਹਾਂ ਹੋ ਗਈ ਥੀ ਮੇਰੇ ਸਾਥ ਹੋ ਗਈ ਥੀ।
ਭਾਈ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਕਿਸੇ ਪਾਸੇ ਨਰਮ ਨਜ਼ਰ ਆਉਂਦੀ ਹੈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ? ਪਹਿਲਾਂ ਵੀ ਇਹ ਗੱਲ ਹੋਈ, ਪਹਿਲਾਂ ਟਾਈਮ ਨਹੀਂ ਦਿੱਤਾ ਗਿਆ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਸਰਕਾਰ ਦੀ ਨੀਚ ਖੋਟ ਹੈ?
ਹੋ ਸਕਦੀ ਹੈ ਜੀ ਗੱਲ। ਹਲੇ ਐਕਚੁਅਲੀ ਨਾ ਜਦੋਂ ਤੱਕ ਮੈਂ ਫੇਸ ਟੂ ਫੇਸ ਗੱਲ ਨਹੀਂ ਕਰਦਾ, ਉਦੋਂ ਤੱਕ ਮੈਂ ਕੁਝ ਕਹਿ ਨਹੀਂ ਸਕਦਾ।
ਤੁਹਾਨੂੰ ਲੱਗਦਾ ਹੈ ਕਿ ਸਰਕਾਰ ਛੱਡਣਾ ਚਾਹੁੰਦੀ ਹੈ? ਕਿਉਂਕਿ ਤੁਹਾਡੀ ਮੁਲਾਕਾਤ ਪਹਿਲਾਂ ਵੀ ਹੋਈ ਹੈ ਜਦੋਂ ਉਹਨਾਂ ਨੇ ਕਿਹਾ
ਨਹੀਂ, ਜੇ ਛੱਡਣਾ ਚਾਹੁੰਦੀ ਹੁੰਦੀ ਫਿਰ ਤਾਂ ਛੱਡ ਦਿੰਦੀ। ਇਹ ਤਾਂ ਹੁਣ ਗੱਲ ਕਰਕੇ ਪਤਾ ਲੱਗੂਗਾ ਵੀ ਉਹ ਕੀ ਕਹਿੰਦੇ ਆ, ਕੀ ਗੱਲ ਹੈ, ਕੀ ਮਤਲਬ ਇਹਨਾਂ ਦੇ ਮਨ 'ਚ ਗੱਲ ਹੈ ਸਰਕਾਰ ਦੇ।
ਬੰਗਲਾਦੇਸ਼ 'ਚ ਹਿੰਸਾ ਹੋਈ ਹੈ, ਉੱਥੇ ਵੀ ਸਿੱਖ ਭਾਈਚਾਰਾ ਹੈ, ਗੁਰੂ ਸਾਹਿਬ ਦੇ ਪੁਰਾਣੇ ਜਿਹੜੇ ਪੁਰਾਤਨ ਇਤਿਹਾਸਕ ਸਥਾਨ ਉੱਥੇ ਹੈਗੇ ਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਗਏ ਉੱਥੇ ਹਿੰਸਾ ਹੋਈ?
ਉਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਵੀ ਉੱਥੇ ਕਰਨ, ਉਹਨਾਂ ਦੀ ਪ੍ਰੋਟੈਕਸ਼ਨ ਕਰਨ ਜਿਹੜੇ ਇਤਿਹਾਸਿਕ ਸਥਾਨ ਹੈ ਸਿੱਖਾਂ ਦੇ। ਬਿਹਤਰੀ ਵਾਸਤੇ ਤਾਂ ਜੀ ਅਸੀਂ ਪਹਿਲਾਂ ਸਭ ਤੋਂ ਜਿਹੜਾ ਬਿਹਤਰੀ ਵਾਲਾ ਕੰਮ ਹੈ ਉਹ ਤਾਂ ਨਸ਼ੇ ਹੈ ਜੀ। ਜੇ ਕਿਸੇ ਤਰ੍ਹਾਂ ਪੰਜਾਬ ਦੇ ਵਿੱਚੋਂ ਨਸ਼ੇ ਘੱਟ ਕੀਤੇ ਜਾਣ, ਬੰਦ ਕੀਤੇ ਜਾਣ, ਤਾਂ ਬਹੁਤ ਹਾਲਾਤ ਉਹਦੇ ਨਾਲ ਹੀ ਸੁਧਰ ਜਾਣਗੇ।
वहीं अगर अमृतपाल की बात करें, उसको लेकर कोई बातचीत, कोई गलबात?
ਨਹੀਂ, ਕੋਈ ਗੱਲਬਾਤ ਨਹੀਂ ਹੋਈ। 8 ਤਰੀਕ ਦਾ ਟਾਈਮ ਹੈ, ਦੇਖੋ ਮਿਲਦੇ ਆ ਨਹੀਂ ਮਿਲਦੇ।
तो की मांग रखोगे 8 तारीख को जिस मुलाकात?